ਸਕੂਲਾਂ ਦੀ ਰਾਜਨੀਤੀ, ਹਸਪਤਾਲਾਂ ਦੀ ਰਾਜਨੀਤੀ, ਰੋਜ਼ਗਾਰ ਦੀ ਰਾਜਨੀਤੀ, ਪਿਆਰ ਦੀ ਰਾਜਨੀਤੀ, ਖੇਤ ਖੇਤ 'ਚ ਪਾਣੀ ਪਹੁੰਚਾਉਣ ਦੀ ਰਾਜਨੀਤੀ, ਘਰ ਘਰ 'ਚ ਪੀਣ ਵਾਲਾ ਪਾਣੀ ਪਹੁੰਚਾਉਣ ਦੀ ਰਾਜਨੀਤੀ। ਅਸੀਂ ਕੋਈ ਧਰਮ ਦੀ ਜਾਂ ਕੋਈ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ, ਅਸੀਂ ਤਾਂ ਕੁੰਡੇ ਖੜਕਾਉਣ ਵਾਲੀ ਰਾਜਨੀਤੀ ਕਰਦੇ ਹਾਂ। ਤੁਸੀਂ ਵੀ ਇਹਦੇ ਵਿੱਚ ਹਿੱਸਾ ਲਓ, ਬਿਲਕੁਲ ਸਾਹਮਣੇ ਆਓ। ਉਹ ਕਿਹੜਾ ਤੁਸੀਂ ਸ਼ਰੇਆਮ, ਉਹ ਤਾਂ ਗੁਪਤ ਇੱਕ ਜਗ੍ਹਾ ਤੇ ਇੱਕ ਮਸ਼ੀਨ ਰੱਖੀ ਹੋਈ ਹੈ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਜਿਹਨੂੰ ਮਰਜ਼ੀ ਪਾਇਆ ਆਓ। ਜ਼ਰੂਰ ਵੋਟ ਪਾਉਣ ਜਾਇਓ ਲੁਧਿਆਣੇ ਵਾਲਿਓ, ਤੁਹਾਡੇ ਤੋਂ ਉਮੀਦ ਹੈ। ਲੁਧਿਆਣਾ ਪੰਜਾਬ ਦਾ ਦਿਲ ਮੰਨਿਆ ਜਾਂਦਾ ਤੇ ਜੇ ਦਿਲ ਜਿਹੜਾ ਹੈ, ਦਿਲ ਵਧੀਆ ਫੈਸਲੇ ਲਊਗਾ ਤਾਂ ਸਾਰਾ ਸਰੀਰ ਠੀਕ ਰਹਿੰਦਾ। ਜੇ ਦਿਲ ਦਾ ਇੱਕ ਵੀ ਧੜਕਣ ਇੱਧਰ ਉੱਧਰ ਹੋ ਗਈ ਤਾਂ ਫਿਰ ਆਪਾਂ ਫਿਰ ਜਿਹੜਾ ਉਹ ਡਾਕਟਰਾਂ ਕੋਲ ਜਾਣਾ ਪੈਂਦਾ। ਤੇ ਸਭ ਤੋਂ ਪਹਿਲਾਂ ਡਾਕਟਰ ਜਿਹੜੇ ਨੇ ਉਹ ਦਿਲ ਤੇ ਹੀ ਲਾਉਂਦੇ ਆ ਉਹ ਮੀਟਰ, ਵੀ ਪਹਿਲਾਂ ਦਿਲ ਦੇਖ ਲਓ ਕਿੰਨਾ ਧੜਕਣ। ਸੋ ਲੁਧਿਆਣਾ ਜਿਹੜਾ ਹੈ ਦਿਲ ਹੈ ਤੇ ਲੁਧਿਆਣਾ ਪੱਛਮੀ ਉਹ ਦਿਲ ਦਾ ਹਿੱਸਾ ਹੈ ਜਿੱਥੋਂ ਧੜਕਣ ਚੱਲਦੀ ਹੈ ਪੰਜਾਬ ਦੀ।